ਲੋਕਾਂ ਤੋਂ ਫਿਰੋਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼ ਉਹਨਾਂ ਨੂੰ ਫੜਨ 'ਚ ناکਾਮ ਹੈ ਵੀ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ ਬੀਜੇਪੀ ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ ਉੱਥੇ ਧੱਕਾ ਕੀਤਾ ਜਾ ਰਿਹਾ ਹੈ ਬੀਜੇਪੀ ਦੇ ਆਗੂਆਂ ਨੂੰ ਬੀਜੇਪੀ ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੈਂ ਨਾ ਪਹੁੰਚ ਸਕਣ ਸ਼ਾਬਾਸ਼ ਹੈ ਭਗਵੰਤ ਮਾਨ ਜੀ ਕੀ ਬਾਤ ਹੈ ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮਕੋਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਹੀ ਦਾ ਚਿਹਰਾ ਉਹ ਸਾਹਮਣੇ ਆਇਆ ਹੈ ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ ਭਗਵੰਦ ਮਾਨ ਜੀ ਆ ਤੁਸੀਂ ਕਰਵਾ ਰਹੇ ਹੋ ਇਹ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਜਦ ਤੋਂ ਹੀ ਆ ਚੰਨਣਾ ਨਹੀਂ ਪਾਉਂਦੇ ਨਾ ਤੁਸੀਂ ਆ ਦੇਖਿਓ ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲੇ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਣਗੇ ਇਹਦੇ ਵਾਸਤੇ ਬੀਜੇਪੀ ਨੇ ਸੰਘਰਸ਼ ਤੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹਨ ਤਾਂ ਹੀ ਪਹੁੰਚਾਵਾਂਗੇ ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ ਬੀਜੇਪੀ ਗਰੀਬਾਂ ਤਾਈਂ ਆਪਣੀ ਪਹੁੰਚ ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ